ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਆਜੋ ਮਾਰਨ ਤੇ ਜਿਹੜਾ ਆਪਾਂ ਮੱਕ ਬੀਜਿਆ ਸੀ, ਉਹ ਹਰਾ ਹੋ ਆਇਆ। ਆਹ ਆਪਾਂ ਜਿਹੜਾ ਮੱਕ ਬੀਜਿਆ ਸੀ, ਹਰਾ ਹੋ ਆਇਆ। ਇਹ 'ਚ ਆਪਾਂ ਜਮੀ ਦਾ ਵੀ ਛਿੱਟਾ ਦੇਤਾ। ਆਹ ਜਮੀ, ਸਰੋਂ, ਤੋਰੀਆ, ਸਾਰਾ ਕੁਛ ਹੀ ਸਿੱਟਤਾ ਇਹਦੇ ਪਾਣੀ ਨਾਲ ਭਰ ਕੇ। ਬਸ ਮੱਕ ਇੰਨਾ ਕੁ ਵਿੱਚ ਐ ਮੱਕ ਆ, ਟਾਂਡੇ ਆ, ਛੇਤੀ ਹੋ ਜੂ ਵਾਢੇ ਵਾਲਾ। ਵਿੱਚ ਤੋਰੀਆ ਸਿੱਟਤਾ। ਤੋਰੀਆ ਤਾਂ ਵਿੱਚ ਐ ਹਰਾ ਜਿਹਾ ਵੀ ਹੁੰਦਾ ਆਉਂਦਾ ਇਹਦੇ। ਇਹ ਵੀ ਟਗੂਰ ਜਿਹਾ ਮਾਰ ਆਈ ਜਮੀ ਵੀ। ਤੇ ਉਹ ਦੂਜੇ ਖੜੇ ਆ ਪੱਠੇ ਜੇ ਆ ਜਿਹਾ। ਆਹ ਮੂਲੀਆਂ ਖੜੀਆਂ ਤੇ ਧਨੀਆ ਵੀ ਹਰਾ ਹੋਇਆ, ਕਿਉਂਕਿ ਛਾਵੇਂ ਆ। ਉਹ ਪਾਲਕ ਆ ਪਹਿਲੇ ਪਾਸੇ, ਧਨੀਆ ਇਸ ਸਾਈਡ ਪਰ ਆਇਆ ਇੱਧਰ ਵੀ। ਤੇ ਆਹ ਪਾਲਕ ਆ। ਆਜੋ, ਆਹ ਚਿੱਬੜ, ਦੇਸੀ ਚਿੱਬੜ। ਦੇਖੋ ਚਿੱਬੜ ਪੂਰੇ ਬਣ ਚੱਲੇ। ਆਹ ਦੇ ਇੱਧਰ ਨੂੰ ਵੀ ਫੁੱਲ ਆ। ਆਹ ਮੇਥੀ, ਵਿੱਚ ਹੀ ਪਾਲਕ ਰਲਮੀ, ਕਿਉਂਕਿ ਟਰਾਂਸਫਾਰਮਰ ਦੇ ਥੱਲੇ ਜਿਹੀ ਥਾਂ ਗਾ, ਇਹਦੇ 'ਚ ਐਂ ਸਿੱਟੀ ਵੀ ਆ। ਉਹਦੇ ਮੇਥੇ ਆ, ਮੇਥੀ ਵਧੀਆ ਹੋ ਜੂ ਖਾਣ ਨੂੰ। ਉਹਦੇ ਨਹੀਂ ਥਾਂ ਵਿਹਲਾ ਹੀ ਸੀ ਇਹ। ਤੇ ਆਹ ਝੋਨਾ। ਤੇ ਇੱਧਰ ਆਪਣੀ ਆ ਗਈ ਤੋਰੀਆ ਸਰੋਂ, ਆ ਪੱਤਰਾ ਸਰੋਂ ਜੀ ਆ। ਦੇਖੋ, ਜਿਉਂ ਜਿਉਂ ਵੱਢੀ ਜਾਂਦੇ ਆ, ਜਿਉਂ ਜਿਉਂ ਹੀ ਹੋਈ ਜਾਂਦੀ ਆ। ਦੇਖੋ, ਇਸ ਕਿੱਲੇ ਡੇਢ ਕਿੱਲੇ ਦੋਵਾਂ ਦੇ ਮੱਥੇ ਖੜੀ ਆ, ਐ ਪੂਰੀ ਵਧੀਆ, ਬਹੁਤ ਸੋਹਣੀ ਖੜੀ ਆ। ਤੇ ਆਪਣੀ ਆਹ ਹਲਦੀ ਵੀ ਤਿੰਨ ਵਾਰੀ ਮਰ ਗਈ ਸੀ। ਦੇਖੋ, ਤਿੰਨ ਵਾਰੀ ਪਾਣੀ ਖੜ ਗਿਆ, ਤੀਜੀ ਵਾਰੀ ਫੇਰ ਉਹ ਆਈ। ਨਹੀਂ ਤਾਂ ਜਿਵੇਂ ਉਹ ਪਿੰਡ ਵਾਲੇ ਖੇਤ ਵਾਲੀ ਆਪਣੀ ਪੂਰੀ ਡਬਲ ਖੜੀ ਐ ਸੀ ਹਲਦੀ ਇਹ ਵੀ। ਚਲੋ, ਜੋ ਦੇਣਾ ਪਰਮਾਤਮਾ ਨੇ। ਤੇ ਦੇਖੋ ਆ ਵੀ, ਜਾਣੀ ਕਿ ਇਹ ਵਧੀਆ ਸਾਨੂੰ ਜਦੋਂ ਨੂੰ ਦੂਜਾ ਸਾਗ ਹੁੰਦਾ, ਪਹਿਲਾਂ ਪਹਿਲਾਂ ਹੀ ਦੋ ਤਿੰਨ ਵਾਰੀ ਖਾ ਲਈਦਾ। ਦੋ ਵਾਰੀ ਤਾਂ ਹੁਣ ਤਾਈਂ ਅਸੀਂ ਸਰੋਂ ਤੋਰੀਏ ਦਾ ਖਾ ਚੁੱਕੇ ਹਾਂ ਇਹਦੇ ਤੋਂ। ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਹਾਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।